ਸਤਿ ਸ੍ਰੀ ਅਕਾਲ ਸੰਗਤ ਜੀ, ਜੁੜੇ ਹੋਏ ਹੱਥ। ਅੱਜ ਅਸੀਂ ਗੱਲ ਕਰਾਂਗੇ ਬੱਚਿਆਂ ਦੀ ਪੜ੍ਹਾਈ ਵਾਸਤੇ। ਹਰ ਮਾਂ ਪਿਓ ਚਾਹੁੰਦਾ ਹੈ ਕਿ ਉਹਦੇ ਬੱਚੇ ਚੰਗੀ ਪੜ੍ਹਾਈ ਕਰਨ, ਨਾਮ ਕਮਾਉਣ ਤੇ ਪਰਿਵਾਰ ਦਾ ਸਿਰ ਉੱਚਾ ਕਰਨ। ਪਰ ਪੜ੍ਹਾਈ ਵਿੱਚ ਸਫਲਤਾ ਹਮੇਸ਼ਾ ਮਿਹਨਤ, ਅਰਦਾਸ ਅਤੇ ਚੰਗੇ ਆਚਰਣ ਨਾਲ ਹੀ ਆਉਂਦੀ ਹੈ। 1. ਅਰਦਾਸ ਦੀ ਤਾਕਤ। ਹਰ ਸਵੇਰੇ ਬੱਚਿਆਂ ਨੂੰ ਸਾਫ਼ ਮਨ ਨਾਲ ਪੜ੍ਹਨ ਤੋਂ ਪਹਿਲਾਂ ਛੋਟੀ ਜਿਹੀ ਅਰਦਾਸ ਕਰਨੀ ਚਾਹੀਦੀ ਹੈ। ਹੇ Waheguru, ਸਾਨੂੰ ਗਿਆਨ ਬਖਸ਼, ਸਾਨੂੰ ਚੰਗੇ ਵਿਚਾਰ ਬਖਸ਼। 2. ਨਿਯਮਿਤ ਪੜ੍ਹਾਈ ਦੀ ਆਦਤ। ਪੜ੍ਹਾਈ ਸਿਰਫ ਐਗਜ਼ਾਮ ਦੇ ਦਿਨਾਂ ਲਈ ਨਹੀਂ, ਸਗੋਂ ਹਰ ਰੋਜ਼ ਦੀ ਆਦਤ ਬਣਾਉਣੀ ਚਾਹੀਦੀ ਹੈ। ਦਿਨ ਦੇ ਘੱਟੋ ਘੱਟ 2 ਤੋਂ 3 ਘੰਟੇ ਧਿਆਨ ਨਾਲ ਪੜ੍ਹਨਾ ਬਹੁਤ ਜ਼ਰੂਰੀ ਹੈ। 3. ਮਾਤਾ-ਪਿਤਾ ਦੀ ਜ਼ਿੰਮੇਵਾਰੀ। ਮਾਂ-ਪਿਓ ਨੂੰ ਚਾਹੀਦਾ ਹੈ ਕਿ ਉਹ ਬੱਚਿਆਂ ਨੂੰ ਮੋਟੀਵੇਟ ਕਰਨ, ਨਾ ਕਿ ਸਿਰਫ ਡਾਂਟਣ। ਘਰ ਦਾ ਮਾਹੌਲ ਪੜ੍ਹਾਈ ਲਈ ਸ਼ਾਂਤ ਤੇ ਪੋਜ਼ਿਟਿਵ ਹੋਵੇ। 4. ਸੰਸਕਾਰ ਤੇ ਨਾਮ ਜਪਣਾ। ਜੇ ਬੱਚੇ ਸਵੇਰੇ ਜਾਂ ਸ਼ਾਮ ਨੂੰ ਕੁਝ ਮਿੰਟਾਂ ਲਈ Waheguru ਦਾ ਨਾਮ ਜਪਦੇ ਹਨ, ਤਾਂ ਮਨ ਸ਼ਾਂਤ ਰਹਿੰਦਾ ਹੈ ਅਤੇ ਪੜ੍ਹਾਈ ਵਿੱਚ ਕਨਸੈਂਟਰੇਸ਼ਨ ਵੱਧਦਾ ਹੈ। ਇਸ ਤਰ੍ਹਾਂ ਮਾਂ-ਪਿਓ ਜੇ ਬੱਚਿਆਂ ਨਾਲ ਮਿਲ ਕੇ ਮਿਹਨਤ ਕਰਨ, ਉਹਨਾਂ ਨੂੰ ਚੰਗੇ ਵਿਚਾਰ, ਚੰਗੀ ਸੰਗਤ ਅਤੇ ਚੰਗੇ ਸੰਸਕਾਰ ਦੇਣ, ਤਾਂ ਪੜ੍ਹਾਈ ਵਿੱਚ ਕਾਮਯਾਬੀ ਜ਼ਰੂਰ ਮਿਲਦੀ ਹੈ। 1. ਸਮਾਂ ਸਾਰਣੀ, ਟਾਈਮ ਟੇਬਲ। ਹਰ ਬੱਚੇ ਨੂੰ ਆਪਣਾ ਡੇਲੀ ਸ਼ੈਡਿਊਲ ਬਣਾਉਣਾ ਚਾਹੀਦਾ ਹੈ। ਕਿਹੜੇ ਸਮੇਂ ਉੱਠਣਾ, ਕਦੋਂ ਪੜ੍ਹਨਾ, ਕਦੋਂ ਆਰਾਮ ਕਰਨਾ, ਇਹ ਸਭ ਕਲੀਅਰ ਹੋਣਾ ਚਾਹੀਦਾ ਹੈ। ਜੇ ਟਾਈਮ ਟੇਬਲ ਫਿਕਸ ਹੋਵੇ, ਤਾਂ ਬੱਚਾ ਬਿਨਾਂ ਸਟ੍ਰੈਸ ਦੇ ਸਾਰੀ ਤਿਆਰੀ ਕਰ ਲੈਂਦਾ ਹੈ। 2. ਤੰਦਰੁਸਤ ਖੁਰਾਕ, ਹੈਲਦੀ ਫੂਡ। ਖਾਲੀ ਕਿਤਾਬਾਂ ਹੀ ਨਹੀਂ, ਸਰੀਰ ਨੂੰ ਵੀ ਐਨਰਜੀ ਦੀ ਲੋੜ ਹੁੰਦੀ ਹੈ। ਦੁੱਧ, ਫਲ, ਸਬਜ਼ੀਆਂ, ਅਖਰੋਟ ਤੇ ਬਦਾਮ, ਇਹ ਸਭ ਮੈਮੋਰੀ ਵਧਾਉਂਦੇ ਹਨ। ਜੰਕ ਫੂਡ ਜਾਂ ਮੋਬਾਈਲ ਗੇਮਜ਼ ਵਿੱਚ ਐਕਸੈਸ ਟਾਈਮ ਬ੍ਰੇਨ ਨੂੰ ਕਮਜ਼ੋਰ ਕਰਦਾ ਹੈ। 3. ਧਿਆਨ ਤੇ ਕਨਸੈਂਟਰੇਸ਼ਨ। ਪੜ੍ਹਦੇ ਸਮੇਂ ਫੋਨ, ਟੀਵੀ ਜਾਂ ਹੋਰ ਡਿਸਟਰੈਕਸ਼ਨਸ ਤੋਂ ਦੂਰ ਰਹਿਣਾ ਚਾਹੀਦਾ ਹੈ। ਬੱਚਿਆਂ ਨੂੰ ਚਾਹੀਦਾ ਹੈ ਕਿ ਉਹ ਇੱਕ ਸਮੇਂ ਸਿਰਫ ਇੱਕ ਸਬਜੈਕਟ ਤੇ ਫੋਕਸ ਕਰਨ। 4. ਸਪੋਰਟ ਅਤੇ ਐਕਸਰਸਾਈਜ਼। ਪੜ੍ਹਾਈ ਦੇ ਨਾਲ ਨਾਲ ਸਰੀਰ ਨੂੰ ਐਕਟਿਵ ਰੱਖਣਾ ਵੀ ਜ਼ਰੂਰੀ ਹੈ। ਘੱਟੋ ਘੱਟ 30 ਮਿੰਟ ਖੇਡਾਂ ਜਾਂ ਐਕਸਰਸਾਈਜ਼ ਨਾਲ ਮਨ ਤਾਜ਼ਾ ਹੋ ਜਾਂਦਾ ਹੈ। ਸੰਗਤ ਜੀ, ਬੱਚਿਆਂ ਦੀ ਪੜ੍ਹਾਈ ਸਿਰਫ ਕਿਤਾਬਾਂ ਤੱਕ ਸੀਮਿਤ ਨਹੀਂ ਰਹਿੰਦੀ। ਉਹਨਾਂ ਦੀਆਂ ਆਦਤਾਂ, ਖਾਣ ਪੀਣ, ਨੀਂਦ ਅਤੇ ਖੇਡਾਂ ਵੀ ਉਹਨਾਂ ਦੀ ਸਫਲਤਾ ਵਿੱਚ ਵੱਡਾ ਯੋਗਦਾਨ ਪਾਉਂਦੀਆਂ ਹਨ। 1. ਛੋਟੇ ਛੋਟੇ ਗੋਲਸ ਬਣਾਉਣਾ। ਜਦੋਂ ਬੱਚਾ ਵੱਡੇ ਸਿਲੇਬਸ ਨੂੰ ਦੇਖਦਾ ਹੈ ਤਾਂ ਉਹ ਡਰ ਜਾਂਦਾ ਹੈ। ਇਸ ਲਈ ਸਿਲੇਬਸ ਨੂੰ ਛੋਟੇ ਛੋਟੇ ਹਿੱਸਿਆਂ ਵਿੱਚ ਡਿਵਾਈਡ ਕਰੋ। ਹਰ ਛੋਟੇ ਗੋਲ ਨੂੰ ਪੂਰਾ ਕਰਕੇ ਬੱਚੇ ਨੂੰ ਖੁਦ ਤੇ ਕੌਨਫੀਡੈਂਸ ਆਉਂਦਾ ਹੈ।
2. ਪੋਜ਼ਿਟਿਵ ਫੀਡਬੈਕ। ਬੱਚੇ ਨੂੰ ਹਰ ਛੋਟੀ ਅਚੀਵਮੈਂਟ ਤੇ ਸ਼ਾਬਾਸ਼ ਦੇਣੀ ਬਹੁਤ ਜ਼ਰੂਰੀ ਹੈ। ਡਾਂਟ ਨਾਲ ਮਨੋਬਲ ਟੁੱਟਦਾ ਹੈ, ਪਰ ਹੌਸਲਾ ਅਫਜ਼ਾਈ ਨਾਲ ਉਹ ਹੋਰ ਮਿਹਨਤ ਕਰਦਾ ਹੈ। 3. ਸਕਸੈਸ ਸਟੋਰੀਜ਼ ਸੁਣਾਉਣਾ। ਬੱਚਿਆਂ ਨੂੰ ਉਹਨਾਂ ਲੋਕਾਂ ਦੀਆਂ ਕਹਾਣੀਆਂ ਦੱਸੋ ਜਿਨ੍ਹਾਂ ਨੇ ਮਿਹਨਤ ਨਾਲ ਸਫਲਤਾ ਹਾਸਲ ਕੀਤੀ। ਇਸ ਨਾਲ ਬੱਚਿਆਂ ਨੂੰ ਯਕੀਨ ਆਉਂਦਾ ਹੈ ਕਿ ਉਹ ਵੀ ਕਰ ਸਕਦੇ ਹਨ। 4. ਸਟ੍ਰੈਸ ਤੋਂ ਦੂਰ ਰੱਖਣਾ। ਬੱਚੇ ਤੇ ਬਹੁਤ ਵੱਧ ਪ੍ਰੈਸ਼ਰ ਪਾਉਣਾ ਠੀਕ ਨਹੀਂ। ਪੜ੍ਹਾਈ ਨੂੰ ਦਿਲਚਸਪ ਬਣਾਉਣ ਲਈ ਕਦੇ ਕਦੇ ਗੇਮਜ਼ ਜਾਂ ਕੁਇਜ਼ ਸਟਾਈਲ ਰਿਵੀਜ਼ਨ ਕਰੋ। ਸੰਗਤ ਜੀ, ਬੱਚਿਆਂ ਨੂੰ ਮੋਟੀਵੇਟ ਕਰਨਾ ਮਾਂ, ਪਿਓ ਅਤੇ ਅਧਿਆਪਕਾਂ ਦੀ ਸਭ ਤੋਂ ਵੱਡੀ ਜ਼ਿੰਮੇਵਾਰੀ ਹੈ। ਜੇ ਬੱਚਿਆਂ ਨੂੰ ਪਿਆਰ, ਸਪੋਰਟ ਅਤੇ ਪੋਜ਼ਿਟਿਵ ਐਨਵਾਇਰਮੈਂਟ ਮਿਲਦਾ ਰਹੇ, ਤਾਂ ਉਹ ਜ਼ਿੰਦਗੀ ਦੇ ਹਰ ਪੜਾਅ 'ਚ ਕਾਮਯਾਬ ਹੋ ਸਕਦੇ ਹਨ। ਅੱਗੇ ਦੇ ਪਾਰਟ 4 ਵਿੱਚ ਅਸੀਂ ਗੱਲ ਕਰਾਂਗੇ ਕਿ ਕਿਵੇਂ ਆਧਿਆਤਮਿਕਤਾ ਅਤੇ ਨਾਮ ਸਿਮਰਨ ਪੜ੍ਹਾਈ ਵਿੱਚ ਮਦਦ ਕਰਦੇ ਹਨ।